ਨੈਸ਼ਨਲ ਲੋਕ ਅਦਾਲਤ, ਲੋਕਾਂ ਦੀ ਅਦਾਲਤ। ਅੱਜ ਅਸੀਂ ਇਸ ਸਾਲ ਦੀ ਆਖਰੀ ਨੈਸ਼ਨਲ ਲੋਕ ਅਦਾਲਤ ਲਗਾ ਰਹੇ ਹਾਂ। ਨੈਸ਼ਨਲ ਲੋਕ ਅਦਾਲਤ ਤੋਂ ਮੀਨਿੰਗ ਹੈਗਾ ਲੋਕਾਂ ਦੀ ਅਦਾਲਤ, ਲੋਕਾਂ ਰਾਹੀਂ ਲਗਵਾਈ ਜਾਵੇ। ਇਸ ਦਿਨ ਜਿਹੜੇ ਜੱਜ ਸਾਹਿਬ ਡਾਇਸ 'ਤੇ ਬੈਠਦੇ ਆ, ਜਿਹੜਾ ਚਬੂਤਰਾ ਵੀ ਕਹਿ ਸਕਦੇ ਹਾਂ ਸਿੰਪਲ ਭਾਸ਼ਾ 'ਚ, ਉਹ ਤੋਂ ਉੱਤਰ ਕੇ ਥੱਲੇ ਬੈਠਦੇ ਆ ਜਿੱਥੇ ਆਮ ਪਬਲਿਕ ਬੈਠਦੀ ਹੈਗੀ ਹੈ। ਉਹਨਾਂ ਨਾਲ ਇੱਕ ਵਕੀਲ ਸਾਹਿਬ ਹੁੰਦੇ, ਇੱਕ ਸੋਸ਼ਲ ਵਰਕਰ ਹੁੰਦੇ ਆ ਅਤੇ ਉਹ ਲੋਕਾਂ ਦਾ ਫੈਸਲਾ ਲੋਕਾਂ ਦੀ ਆਪਸੀ ਰਜ਼ਾਮੰਦੀ ਨਾਲ ਕਰੋ ਕਰਵਾਉਂਦੇ ਹੈਗੇ ਆ। ਨੈਸ਼ਨਲ ਲੋਕ ਅਦਾਲਤ ਦੇ ਕਈ ਫਾਇਦੇ ਹੈਗੇ ਆ। ਇਹਦੇ ਨਾਲ ਇੱਕ ਤਾਂ ਦੇਸ਼ ਭਾਵ ਆਪਸ 'ਚ ਮੁ- ਮੁੱਕਦਾ ਹੈਗਾ, ਕਿਉਂਕਿ ਰਾ ਫੈਸਲਾ ਰਾਜੀਨਾਮੇ ਨਾਲ ਹੁੰਦਾ। ਫਿਰ ਕਿਸੇ ਬੰਦੇ ਨੇ ਕੋਰਟ ਵਿੱਚ ਲਾਇਆ ਦਾ ਹੈਗਾ, ਉਹ ਉਹਨੂੰ ਵਾਪਸ ਮੁੜ ਜਾਂਦਾ ਹੈਗਾ। ਥਰਡ, ਕਿਸੇ ਦੀ ਜਿੱਤ ਜਾਂ ਹਾਰ ਨਹੀਂ ਹੁੰਦੀ। ਇਹ ਅੱਜ ਅਸੀਂ ਫਤਿਹਗੜ੍ਹ ਸਾਹਿਬ ਦੇ ਵਿੱਚ National Legal Service Authority, Punjab Legal Service Authority ਦੇ ਹਿਸਾਬ ਨਾਲ ਅਸੀਂ ਇਸ ਸਾਲ ਦੀ ਆਖਰੀ ਲੋਕ ਅਦਾਲਤ ਲਗਾ ਰਹੇ ਲਗਾਈ ਹੈਗੀ ਆ। ਬਾਰਾਂ ਬੈਂਚ ਕਨਸਟੀਟਿਊਟ ਕੀਤੇ ਆ, ਅੱਠ ਫਤਿਹਗੜ੍ਹ ਸਾਹਿਬ 'ਚ ਹੈਗੇ ਆ, ਦੋ ਅਮਲੋਹ ਆ ਅਤੇ ਦੋ ਖਮਾਣੋ ਆ। ਤਕਰੀਬਨ ਅਸੀਂ ਅਠੱਤਰ ਸੌ ਕੇਸ ਟੇਕਅਪ ਕਰ ਰਹੇ ਹਾਂ ਬਾਰਾਂ ਬੈਂਚਿਸ ਅਤੇ ਸਾਨੂੰ ਉਮੀਦ ਹੈ ਕਿ ਵੱਧ ਤੋਂ ਵੱਧ ਕੇਸ ਡਿਸਾਈਡ ਹੋਣ ਨੇ। ਅਤੇ ਇਹਦੇ ਨਾਲ ਇੱਕ ਇਹ ਸੰਦੇਸ਼ਾ ਜਾਂਦਾ ਹੈਗਾ ਕਿ ਕਚਹਿਰੀਆਂ 'ਚ ਜਿਹੜੇ ਝਗੜੇ ਚੱਲਦੇ ਹੈਗੇ ਆ, ਉਹ ਆਪਸੀ ਰਾਜ਼ੀਮੰਦੀ ਨਾਲ ਫੈਸਲਾ ਹੋ ਸਕਦਾ। ਅਦਾਲਤ ਦੇ ਵਿੱਚ ਜੀ ਸਿਵਲ ਅਤੇ ਕ੍ਰਿਮੀਨਲ ਕੇਸਿਸ ਸਾਰੇ ਪ੍ਰੀ ਲਿਟੀਗੇਟਿਵ ਕੇਸਿਸ ਲਿੱਤੇ ਜਾ ਰਹੇ ਨੇ। ਫੌਜਦਾਰੀ ਉਹੀਓ ਕੇਸਿਸ ਲਿੱਤੇ ਗਏ ਹਨ ਜਿਹੜੇ ਕੰਪਾਊਂਡੇਬਲ ਹੈਗੇ, ਜਿੱਦਾਂ ਇੱਕ ਸੌ ਅਠੱਤੀ ਦੇ ਨੈਗੋਸ਼ੀਏਬਲ ਇੰਸਟਰੂਮੈਂਟ ਐਕਟ ਦੇ ਕੇਸ ਹੈ, ਜਿਹਦਾ ਚੈੱਕ ਬਾਊਂਸ ਹੋ ਜਾਂਦਾ, ਉਹ ਕੇਸ ਲਿੱਤੇ ਜਾਂਦੇ ਆ। ਕੁਛ ਕੇਸ ਕੰਪਾਊਂਡੇਬਲ ਨਹੀਂ ਹੁੰਦੇ, ਜਿੱਦਾਂ ਤਿੰਨ ਸੌ ਛਿਹੱਤਰ ਦਾ ਕੇਸ ਹੋਵੇ, ਮਰਡਰ ਦਾ ਕੇਸ ਹੋਵੇ, ਉਹ ਇਸ ਦੋ ਲੋਕ ਅਦਾਲਤ 'ਚ ਨਹੀਂ ਲਿੱਤੇ ਜਾਂਦੇ। ਬਾਕੀ ਪ੍ਰੀ ਲਿਟੀਗੇਟਿਵ ਵੀ ਕੇਸਿਸ ਦਿੱਤੇ ਗਏ ਆ, ਟ੍ਰੈਫਿਕ ਚਲਾਨਸ ਹੈਗੇ ਆ, ਲੋਕਾਂ ਦੇ ਪ੍ਰਾਪਰਟੀ ਦੇ ਟੈਕਸ ਦੇ ਮੈਟਰਸ ਹੈਗੇ ਆ, ਬਿੱਲ ਪਾਣੀ ਦਾ ਬਿੱਲ ਦੇ ਮੈਟਰਸ ਹੈਗੇ ਆ, ਉਹ ਵੀ ਸਾਰੇ ਪਰਮਾਨੈਂਟ ਨੈਸ਼ਨਲ ਲੋਕ ਅਦਾਲਤ 'ਚ ਲਿੱਤੇ ਗਏ ਹਨ। ਇੱਕ ਮੈਂ ਹੋਰ ਸੰਦੇਸ਼ ਵੀ ਦੇਣਾ ਚਾਹੁੰਦਾ ਕਿ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਅਤੇ ਪੰਜਾਬ ਲੀਗਲ ਸਰਵਿਸ ਅਥਾਰਟੀ ਨੇ ਯੂਥ ਅਗੇਂਸਟ ਡਰੱਗਸ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਹੈ। ਉਹਦੇ ਕਾਰਨ ਜਿੱਦਾਂ ਹੁਣ ਤੁਹਾਨੂੰ ਪਤਾ ਕਿ ਪੰਜਾਬ ਦੇ ਵਿੱਚ ਅਸੀਂ ਅੱਜ ਨਸ਼ੇ ਦੀ ਸਮੱਸਿਆ ਨਾਲ ਜੂਝ ਰਹੇ ਹਾਂ। ਜਿਹੜਾ ਸਾਡਾ ਨੌਜਵਾਨ ਵਰਗ ਹੈਗਾ, ਉਹ ਖਾਸ ਕਰ ਨਸ਼ਿਆਂ ਦੀ ਲਤ ਨਾਲ ਉਹਨੂੰ ਬਿਮਾਰੀ ਲੱਗੀ ਹੋਈ ਹੈ, ਨਸ਼ੇ ਲੈ ਰਹੇ ਹੈਗੇ ਆ। ਉਸ ਨੂੰ ਰੋਕਣ ਵਾਸਤੇ ਵੀ ਪੰਜਾਬ ਲੀਗਲ ਸਰਵਿਸ ਅਥਾਰਟੀ ਇੱਕ ਪ੍ਰੋਗਰਾਮ ਚਲਾ ਰਹੀ ਹੈ। ਅਸੀਂ ਫਤਿਹਗੜ੍ਹ ਸਾਹਿਬ ਦੇ ਸਾਰੇ ਸਮੂਹ ਨਿਵਾਸੀਆਂ ਨੂੰ ਇਹ ਅਰਦਾਸ ਕਰਦੇ ਹਾਂ ਕਿ ਉਹ ਇਸ ਮੁਹਿੰਮ 'ਚ ਸਾਡਾ ਸਾਥ ਦੇਣ ਅਤੇ ਲੋਕਾਂ ਨੂੰ ਜਿੱਥੇ ਜਿੱਥੇ ਵੀ ਲੱਗਦਾ ਹੈਗਾ ਕਿ ਉਹ ਹੈਲਪ ਕਰ ਸਕਦੇ ਅਤੇ ਹੈਲਪ ਕਰਨ। ਮੈਂ ਤੁਹਾਨੂੰ ਪੱਤਰਕਾਰ ਭਾਈਆਂ ਨੂੰ ਵੀ ਬੇਨਤੀ ਕਰਦਾ ਹੈਗਾ ਕਿ ਤੁਸੀਂ ਵੀ ਜਿਹੜੀ ਆਵਾਜ਼ ਹੈਗੀ ਆ, ਉਹਦੇ ਨੁਮਾਇੰਦੇ ਹੈਗੇ ਹੋ। Social media, news papers, magazines ਸਾਰੇ ਇੱਕ ਸੰਦੇਸ਼ ਪਹੁੰਚਾਉਣ ਦਾ ਮਾਧਿਅਮ ਹੈਗੇ ਆ। ਅੱਜ ਕੱਲ੍ਹ ਸੋਸ਼ਲ ਮੀਡੀਆ ਬੜਾ ਪਾਵਰਫੁਲ ਹੈਗਾ। ਤੁਸੀਂ ਵੀ ਸਾਡਾ ਇਸ ਮੁਹਿੰਮ 'ਚ ਸਾਥ ਦਿਓ ਤਾਂ ਕਿ ਅਸੀਂ ਲੋਕਾਂ ਨੂੰ ਨਸ਼ੇ ਦੀ ਲਤ ਤੋਂ ਛੁਟਕਾਰਾ ਕਰਵਾ ਸਕੀਏ।